ਦੋਸਤੋ ਅੱਜ ਭਾਰਤੀ ਸਰਵੋੱਚ ਅਦਾਲਿya ਨੇ ਮਾਨਯੋਗ ਸੁਪਰੀਮ ਕੋਰਟ ਵੱਲੋਂ ਕਿਸੇ ਕੇਸ ਦੀ ਸੁਣਵਾਈ ਦੇ ਵਿੱਚ ਪੋਲੂਸ਼ਨ ਨੂੰ ਲੈ ਕੇ ਇੱਕ ਮਿਸਾਲ ਸੈੱਟ ਕਰਨ ਵਾਸਤੇ ਕਿਹਾ ਹੈ ਕਿ ਅਗਰ ਪ੍ਰਾਣੀ ਨੂੰ ਕਿਸਾਨ ਸਾਥਦੇ ਨਹੀਂ ਹੁਕਮਾਂ ਨੂੰ ਨਹੀਂ ਮੰਨਦੇ ਬਗੰਗਣਾ ਕਰਦੇ ਨੇ ਤਾਂ ਇਹਨਾਂ ਨੂੰ ਦੂਸਰਿਆਂ ਨੂੰ ਸਬਕ ਸਿਖਾਉਣ ਦੇ ਲਈ ਇਹਨਾਂ ਨੂੰ ਸਜ਼ਾ ਕੀਤੀ ਜਾ ਸਕਦੀ ਹੈ ਇਹਨਾਂ ਨੂੰ ਜੇਈ ਭੇਜਿਆ ਜਾ ਸਕਦਾ ਹੈ ਜੇ ਦਿੱਤਾ ਗੱਲ ਹੈ ਕਿ ਮਾਨਯੋਗ ਸੁਪਰੀਮ ਕੋਰਟ ਜੀ ਤੁਹਾਡੀ ਇੱਕ ਟਿੱਪਣੀ ਹੀ ਕਿਸਾਨਾਂ ਨੂੰ ਲੈ ਬੈਠਦੀ ਹੈ ਕੋਈ ਟਿੱਪਣੀਆਂ ਮੈਨੂੰ ਪਤਾ ਆਰਡਰ ਨਹੀਂ ਹੈ ਇਹ ਜਿਹੜੀ ਤੁਹਾਡੀ ਅਬਜ਼ਰਵੇਸ਼ਨ ਹੈ ਉਹ ਕਿਸਾਨਾਂ ਪ੍ਰਤੀ ਇੱਥੋਂ ਦੇ ਪ੍ਰਸ਼ਾਸਨ ਨੂੰ ਇੱਕ ਹਲਾਸ਼ੇਰੀ ਦਿੰਦੀ ਆ ਕਿ ਜੋ ਮਰਜ਼ੀ ਕਰੋ ਤੁਸੀਂ ਹੁਣ ਇਹਨਾਂ ਨੂੰ ਚੜ੍ਹ ਤੱਕ ਇਸ ਢੋਹ ਜੇ ਲ ਕਿਹੜ ਕੱਢੋ ਇਹਨਾਂ ਨੂੰ ਤਾਂ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਆ ਕਿ ਕਿਸਾਨ ਕਦੇ ਵੀ ਜਿਹੜੀ ਗੱਲ ਕਿਸਾਨ ਕਰਦੇ ਨੇ ਜਿਹੜੀ ਗੱਲ ਕਿਸਾਨ ਮੰਗਦੇ ਨੇ ਕਿਸਾਨ ਇਹ ਕਹਿੰਦੇ ਆ ਕਿ ਅਸੀਂ ਪ੍ਰਾਲੀ ਨਹੀਂ ਸਾੜਾਂਗੇ ਸਾਨੂੰ ਕੰਪਨਸੇਟ ਕਰ ਦਿਓ ਥੋੜੀ ਬੋਦੀ ਮਦਦ ਕਰ ਦਿਓ ਜਿਹੜਾ ਸਾਨੂੰ ਵਾਧੂ ਖਰਚਾ ਪੈਂਦਾ ਉਹ ਨਾ ਪਵੇ ਲੇਕਿਨ ਆਪ ਜੀਆ ਦਾ ਹੁਕਮ ਹੈ ਆਪ ਜੀਆ ਦਾ ਆਰਡਰ ਹੈ ਮੰਨ ਲਿਓ ਕਿ 17 ਕਰੋੜ ਦਾ ਆਰਡਰ ਹੈ ਕਿ ਪੰਜਾਬ ਹਰਿਆਣਾ ਤੇ ਯੂਪੀ ਦੀਆਂ ਸਰਕਾਰਾਂ ਕਿਸਾਨਾਂ ਨੂੰ 100 ਰੁਪਏ ਪ੍ਰਤੀ ਕੁਇੰਟਲ ਇਨਸੈਂਟਿਵ ਦੇਣ ਦੀਆਂ ਤੇ ਕਿਸਾਨ ਉਹਦੇ ਨਾਲ ਪ੍ਰਾਲੀ ਨੂੰ ਸਾਹਮਣਗੇ ਲੇਕਿਨ ਹਜ ਤੱਕ ਪੰਜਾਬ ਸਰਕਾਰ ਨੇ ਵੀ ਪੱਲਾ ਝਾੜ ਰੱਖਿਆ ਹੈ ਤੇ ਹਰਿਆਣਾ ਸਰਕਾਰ ਨੇ ਵੀ ਪੱਲਾ ਝਾੜ ਰੱਖਿਆ ਹੈ ਤੇ ਯੂਪੀ ਸਰਕਾਰ ਨੇ ਵੀ ਪੱਲਾ ਝਾੜ ਰੱਖਿਆ ਹੈ ਕਿ ਸਾਨਾ ਜਿਹਾ ਮਾਂ ਕਿਸੇ ਨੇ ਬੜੀ ਨਹੀਂ ਦੂਸਰੀ ਗੱਲ ਮੈਂ ਇਹ ਕਹਿਣੀ ਚਾਹਣਾ ਹੈ ਏਦੋਂ ਵੀ ਵੱਡੀ ਗੱਲ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਮਾਨਯੋਗ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਸਿਟਿੰਗ ਜੱਜ ਦੀ ਇੱਕ ਸਟੇਟਮੈਂਟ ਆਈ ਉਹ ਪਬਲਿਕ ਦੇ ਵਿੱਚ ਕਿਤੇ ਪਬਲਿਕ ਮੀਟਿੰਗ 'ਚ ਬੋਲ ਰਹੇ ਨੇ ਉਹ ਕਹਿ ਰਹੇ ਨੇ ਕਿ ਬਿਲਕੁਲ ਪੰਜਾਬ ਦਾ ਧੂਆਂ ਦਿੱਲੀ ਨਹੀਂ ਆਉਂਦਾ ਆ ਹੀ ਨਹੀਂ ਸਕਦਾ ਉਹ ਕਰਕੇ ਉਹਨਾਂ ਨੇ ਨਹੀਂ ਕਿਹਾ ਬਹੁਤ ਸਾਰੇ ਐਕਸਪਰਟਾਂ ਨੇ ਗਰਿਸ਼ਤ ਕਰਤੀ ਕਿ ਜਿੰਨੀ ਕਸਪੀਡ ਦੇ ਹਵਾ ਹੁੰਦੀ ਆ ਪੰਜਾਬ ਦਾ ਧੂਆਂ ਦਿੱਲੀ ਜਾ ਹੀ ਨਹੀਂ ਸਕਦਾ ਇਹ ਗੱਲ ਸਾਹਮਣੇ ਆਈ ਹੈ ਤਾਂ ਫਿਰ ਅੱਜ ਜੇਕਰ ਪੋਲੂਸ਼ਨ ਕੰਟਰੋਲ ਕਰਨਾ ਹੈ ਪੋਲੂਸ਼ਨ ਦਾ ਕਾਰਨ ਕਿਸਾਨ ਨਹੀਂ ਹੈ ਪੰਜਾਬ ਹਰਿਆਣਾ ਦਾ ਕਿਸਾਨ ਨਹੀਂ ਹੈ ਤੇ ਪੋਲੂਸ਼ਨ ਦਿੱਲੀ ਦਾ ਕੰਟਰੋਲ ਕਰਨਾ ਹੈ ਤੇ ਸਜ਼ਾ ਪੰਜਾਬ ਤੇ ਹਰਿਆਣਾ ਦੇ ਕਿਸਾਨ ਨੂੰ ਦਿੱਤੀ ਜਾਣੀ ਹੈ ਇਹਦਾ ਮਤਲਬ ਹੈ ਕਿਸਾਨ ਨੂੰ ਮਿਸਾਲ ਸੈੱਟ ਕਰਨ ਵਾਸਤੇ ਬਲੀ ਚੜਾ ਦਿੱਤਾ ਜਾਏ ਇਸ ਕਿਸਾਨ ਨੂੰ ਪਹਿਲਾ ਮਤਲਬ ਕਿਸਾਨ ਨੂੰ ਮਾਰ ਦਿਓ ਦੂਸਰਿਆਂ ਦੀ ਕਿਸੇ ਨੂੰ ਅਸੀਂ ਰੋਕਣਾ ਹੈ ਕਿ ਤੁਸੀਂ ਭਾਈ ਨਾ ਕਰੋ ਆ ਵੇਖੋ ਕਿਸਾਨ ਅਸੀਂ ਜੇਣ ਭੇਜਦੇ ਹਾਂ ਕੰਦ ਦੱਸਣਾ ਚਾਹਣਾ ਕਿ ਪੰਨ ਕਸਾਂ ਦੇਲ ਭੇਜ ਦੋਗੇ 10 ਭੇਜ ਦੋਗੇ 20 ਭੇਜ ਦੋਗੇ 50 ਭੇਜ ਦੋਗੇ 100 ਭੇਜ ਦੋਗੇ ਉਹਦਾ ਹੋ ਸਕਦਾ ਦੂਜਿਆਂ ਦੇ ਉੱਤੇ ਅਸਰ ਨਾ ਜਾਵੇ ਲੇਕਿਨ ਅਗਰ ਇਹੀ 5 7 ਇੰਡਸਟਰੀ ਲਿਸਟ ਅਗਰ ਉਹਨਾਂ ਨੂੰ ਜੇਲ੍ਹ ਭੇਜਦੇ ਹਾਂ ਤਾਂ ਪੂਰੇ ਭਾਰਤ ਦੇ ਵਿੱਚ ਦਿੱਲੀ ਦੇ ਵਿੱਚ ਨਾਲ ਦੀ ਨਾਲ ਪੋਲੂਸ਼ਨ ਕੰਟਰੋਲ ਹੋ ਜਾਏਗਾ ਸੋ ਕਰਮ ਦੀ ਤਾਂ ਉਧਰ ਨੂੰ ਲੋੜ ਹੈ ਮਾਲਯੋਗ ਹਾਈ ਕਸ ਸੁਪਰੀਮ ਕੋਰਟ ਨੂੰ ਇਹ ਚਾਹੀਦਾ ਕਰਨਾ ਕਿ ਜੋ ਤੁਸੀਂ ਇੱਕ ਫੈਸਲਾ ਦਿੱਤਾ ਹੈ ਕਿ 100 ਰੁਪਏ ਪ੍ਰਤੀ ਕੰਟਨਰ ਸੈਟਅਪ ਦੇਣੇ ਕਿ ਸਰਕਾਰਾਂ ਤੇ ਕਿਸਾਨ ਬਾੜ ਦੇ ਵਿੱਚ ਪ੍ਰਾਲੀ ਨੂੰ ਅੱਗੇ ਨਾ ਲਾਵੇ ਤਾਂ ਉਹ ਇਹਨਾਂ ਨੂੰ ਲਾਗੂ ਕਰਵਾਓ ਨਾ ਜੀ ਤੁਹਾਡਾ ਹੁਕਮ ਇਹਨਾਂ ਨੇ ਮੈਨਾਂ ਕੋ ਨਹੀਂ ਕੀਤਾ ਸਰਕਾਰ ਨੇ ਤਾਂ ਸੋ ਆਪ ਜੀ ਦਾ ਹੁਕਮ ਆ ਆਪ ਜੀ ਦਾ ਹੁਕਮ ਨੂੰ ਲਾਗੂ ਕਰਵਾਓ ਕਿਸਾਨਾਂ ਨੂੰ ਮਤਲਬ ਇੱਕ ਲੈਬੋਰੀਟਰੀ ਨਾ ਬਣਾਈਏ ਕਿਸਾਨਾਂ ਨੂੰ ਪਰਖ ਦਾ ਪ੍ਰਯੋਗਸ਼ਾਲਾ ਨਾ ਬਣਾਈਏ ਕਿ ਕਿਸਾਨਾਂ ਨੂੰ ਤਜਰਬੇ ਨਾ ਕਰੀਏ ਕਿਸਾਨਾਂ ਦੇ ਤੇ ਇਸ ਵਕਤ ਨੂੰ ਮੈਨੂੰ ਲੱਗਦਾ ਹੈ ਸਾਡੀ ਹਜੇ ਉਹ ਟਿੱਪਣੀ ਹੈ ਹਜੇ ਫੈਸਲਾ ਨਹੀਂਗਾ ਉਮੀਦ ਕਰਦੇ ਹਾਂ ਕਿ ਸੁਪਰੀਮ ਕੋਰਟ ਆਉਣ ਵਾਲੇ ਦਿਨਾਂ ਦੇ ਵਿੱਚ ਜਰੂਰ ਉਹ ਜਿਹੜਾ 100 ਰੁਪਏ ਪ੍ਰਤੀ ਕਟਲ ਦਾ ਇਹਨਾਂ ਦਾ ਫੈਸਲਾ ਸੁਪਰੀਮ ਕੋਰਟ ਦਾ ਸਰਕਾਰਾਂ ਦੇ ਉੱਤੇ ਸਰਕਾਰਾਂ ਦੀ ਬਾਹਮ ਰੋੜ ਕੇ ਲਾਗੂ ਕਰਵਾਏਗੀ ਤਾਂ ਸਾਰਾ ਮਸਲੇ ਦਾ ਆਪਣੇ ਆਪ ਹੱਲ ਹੋ ਜਾਣਾ ਹੈ ਸੋ ਇਸ ਲਈ ਕਿਸਾਨਾਂ ਨੂੰ ਸਦਾ ਦੇਣ ਦੀ ਵਿਦਾਇ ਸੁਪਰੀਮ ਕੋਰਟ ਨੂੰ ਇਸ ਪਾਸੇ ਵੱਲ ਤੁਰਨਾ ਚਾਹੀਦਾ ਹੈ ਤਾਂ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ওয়াইটুটিতে